ਸਰਕਾਰ ਰਹਿ ਗਈ ਹੈ ਜੀ, ਜਦ ਕਿਸਾਨੀ ਅੰਦੋਲਨ 'ਚ ਵੀ ਉਹ ਕਿਸਾਨ ਵੀ ਅਜੇ ਭਾਲਦੇ ਫਿਰਦੇ ਨੇ ਕਿ ਉਹਨਾਂ ਨੂੰ ਜਿਹੜਿਆਂ ਦੀ ਮੌਤਾਂ ਹੋਈਆਂ ਉਹਨਾਂ ਨੂੰ ਕੁਝ ਮਿਲ ਜਾਏ। ਸੋ ਇਹ ਸਰਕਾਰ ਸਿਰਫ ਗੱਲਾਂ ਤਾਂ ਹੀ ਸੀਮਿਤ ਹੈਗੀ, ਲੇਕਿਨ ਕੋਈ ਗੱਲ ਨਹੀਂ, ਹੁਣ ਲੋਕੀ ਇਹਨਾਂ ਦੀ ਗੱਲਾਂ ਤੋਂ ਇਹਨਾਂ ਨੂੰ ਭੱਜਣ ਨਹੀਂ ਦੇਣਗੇ। ਇਹ ਦੇ ਕੇ ਹੀ ਛਡਾਵਾਂਗੇ, ਭਾਵੇਂ ਧਰਨੇ ਲਾਣੇ ਹੋਣ, ਭਾਵੇਂ ਜੋ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਉਸ ਖਜ਼ਾਨੇ 'ਚ ਪਹਿਲੇ ਹੱਕ ਲੋਕਾਂ ਦਾ ਹੈਗਾ। ਇਹ Kejriwal ਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ। ਆਪਦੀ ਕੁਰਸੀ ਖਾਤਰ ਸਾਰਾ ਕੁਝ ਉਹਦੇ ਉੱਤੇ ਲੁਟਾਈ ਜਾ ਰਿਹਾ। ਇਹਨਾਂ ਲੋਕਾਂ ਦਾ ਜਿਹੜਾ ਹੱਕ ਬਣਦਾ ਹੈ, ਦੇਖਦੇ ਹਾਂ ਕਿਵੇਂ ਨਹੀਂ ਮਿਲਦਾ। ਤੇ ਜੇ ਨਹੀਂ ਦੇਣਗੇ ਤੇ ਮੈਂ ਕਹਿੰਦੀ ਹਾਂ ਲਾਹਨਤ ਇਹੋ ਜਿਹੀ ਸਰਕਾਰ ਦੇ ਉੱਤੇ।
ਬੀਬਾ ਜੀ, ਇਹਨਾਂ ਦੇ ਲੋਕਾਂ ਦੀ ਇੱਕ ਹੋਰ ਮੰਗ ਹੈ ਕਿ ਇੱਥੋਂ ਨਹਿਰ ਦੇ ਆਉਣ ਦਾ ਰਸਤਾ ਨਹੀਂ ਇਸ ਜਗ੍ਹਾ ਤੇ। ਤੁਸੀਂ ਵੀ ਆਏ ਹੋ, ਤੁਸੀਂ ਵੀ ਵੇਖਿਆ ਕਿ ਬਹੁਤ ਦੂਰ ਪੈ ਜਾਂਦਾ, ਪਾਣੀ ਦੀ ਬਹੁਤ ਵੱਡੀ ਸਮੱਸਿਆ ਇੱਥੇ।
ਹਾਂਜੀ, ਉਹ ਵੀ ਜੀ, ਉਹ ਪੁਲ ਵੀ ਸਾਡੇ ਟਾਈਮ 'ਚ ਬਣ ਗਿਆ ਸੀਗਾ। ਹੁਣ ਜੇ ਤੁਸੀਂ ਦੇਖ ਲਿਆ, ਜੇ ਫਾਇਰ ਬ੍ਰਿਗੇਡ ਇੱਥੇ ਪਹੁੰਚ ਜਾਂਦੀ ਹੈ ਨਾ, ਬੱਚਿਆਂ ਦੀ ਜਾਨ ਵੀ ਬਚ ਜਾਂਦੀ ਤੇ ਇਹਨਾਂ ਦੀ ਝੁੱਗੀਆਂ ਵੀ ਬਚ ਜਾਂਦੀਆਂ। ਤੇ ਜਲਦ ਤੋਂ ਜਲਦ ਕਿੰਨਾ ਲੱਗ ਜੂਗਾ ਤੁਹਾਨੂੰ? 10, 20, 50 ਲੱਖ ਰੁਪਏ ਲੱਗ ਜਾਣਗੇ। ਉਹ ਪੁਲ ਨੂੰ ਤਾਂ ਚੌੜਾ ਕਰ ਦਿਓ ਤਾਂ ਕਿ ਇਹੋ ਜਿਹਾ ਹਾਦਸਾ ਦੁਬਾਰਾ ਨਾ ਹੋਏ। ਛੋਟੀ ਜਿਹੀ ਰਕਮ ਹੈਗੀ, ਕਮੇਟੀ ਦੇ ਕੋਲ ਸਰਕਾਰ ਦੇ ਅਰਬਾਂ ਕਰੋੜਾਂ ਦਾ ਖਜ਼ਾਨਾ ਹੁੰਦਾ ਹੈਗਾ, ਤੇ ਇਹਨਾਂ ਦੇ ਕੋਲ ਇੰਨੀ ਛੋਟੀ ਛੋਟੀ ਜ਼ਰੂਰਤਾਂ ਵਾਸਤੇ ਵੀ ਅੱਜ ਪੰਜਾਬ ਦੇ ਲੋਕੀ ਤਰਸਦੇ ਰਹੇ ਨੇ। ਇਹ ਹਾਲਾਤ ਪੈਦਾ ਕਰਦੇ ਨੇ, ਇਹ ਬਦਲਾਵ ਪੰਜਾਬ 'ਚ ਆਏ, ਸ਼ਰਮ ਆਉਂਦੀ ਹੈ।
ਮੈਡਮ, ਅਰਵਿੰਦ Kejriwal ਜੇਲ੍ਹ 'ਚ ਬੰਦ ਹੈ ਤੇ ਆਪ ਦੇ ਮੰਤਰੀ ਕਹਿ ਰਹੇ ਆ ਵੀ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜੇਲ੍ਹ 'ਚ ਬੰਦ ਇਨਸੂਲਿਨ ਵਧਿਆ ਕਰਦੇ।
ਉਹ ਜੀ ਜਿਹੜੇ ਪੰਜਾਬ ਦੇ ਲੋਕੀ ਮਰੀ ਜਾ ਰਹੇ ਨੇ, ਇਹਨਾਂ ਦਾ ਧਿਆਨ ਕਰਨ। Kejriwal ਦਾ ਕੀ ਹੋ ਰਿਹਾ, ਉਹਦੇ ਡਰਾਮੇ ਦੇ ਨਾਲ ਕਿਸੇ ਨੂੰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਮਤਲਬ ਨਹੀਂ। ਆਪਣੀ ਸਰਕਾਰ ਆਪਣੇ ਲੋਕਾਂ ਦਾ ਹੀ ਮਤਲਬ ਰੱਖੇ, ਜਿਨ੍ਹਾਂ ਨੇ ਇਹਨਾਂ ਨੂੰ ਜਿਤਾ ਕੇ ਇਹ ਅਹੁਦੇ ਬਖਸ਼ੇ ਨੇ ਉਹਨਾਂ ਦਾ ਧਿਆਨ ਰੱਖੇ। Kejriwal ਦਾ ਬਖਸ਼ਿਆ ਹੋਇਆ ਅਹੁਦਾ ਨਹੀਂ ਹੈਗਾ।